ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਅੱਜ ਦੀ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ master cadre recruitment ਦੇ ਵਿੱਚ ਪੰਜਾਬੀ ਦੀਆਂ ਪੋਸਟਾਂ ਦੀ। ਤੁਹਾਨੂੰ ਸਾਰਿਆਂ ਨੂੰ ਪਤਾ, ਕੱਲ ਸੀ 5 ਸਤੰਬਰ ਅਧਿਆਪਕ ਦਿਵਸ, ਐਂਡ ਇਸ ਅਧਿਆਪਕ ਦਿਵਸ ਦੇ ਮੌਕੇ ਉੱਤੇ ਪੰਜਾਬ ਦੇ ਸੀਐਮ ਵੱਲੋਂ ਇੱਕ ਐਲਾਨ ਕੀਤਾ ਗਿਆ, ਜਿਹਦੇ ਵਿੱਚ ਉਹਨਾਂ ਨੇ ਪੰਜਾਬੀ ਪੋਸਟਾਂ ਦੀ ਗੱਲ ਕੀਤੀ ਕਿ ਸੂਬੇ ਦੇ ਵਿੱਚ ਜਿਹੜੇ ਪੰਜਾਬ ਭਰ ਦੇ ਵਿੱਚ ਜਿੰਨੇ ਵੀ ਸਰਕਾਰੀ ਸਕੂਲ ਨੇ, ਉਹਨਾਂ ਵਿੱਚ ਪੰਜਾਬੀ ਦੀਆਂ ਪੋਸਟਾਂ ਬਹੁਤ ਜ਼ਿਆਦਾ ਖਾਲੀ ਨੇ। ਉਹਨਾਂ ਪੋਸਟਾਂ ਨੂੰ ਭਰਨ ਦੇ ਲਈ ਪ੍ਰਾਇੋਰਟੀ ਬੇਸਿਸ ਤੇ ਕੰਮ ਕੀਤਾ ਜਾਣਾ ਆ। ਪਿਛਲੇ ਕੁਝ ਟਾਈਮ ਦੇ ਵਿੱਚ ਤੁਸੀਂ ਇੱਕ ਗੱਲ ਨੋਟਿਸ ਕੀਤੀ ਹੋਣੀ ਹੈ, ਪੰਜਾਬੀ, ਹਿੰਦੀ ਐਂਡ ਐਸਐਸਟੀ ਦੀਆਂ ਪੋਸਟਾਂ ਦੀ ਜਿਹੜੀ ਗਿਣਤੀ ਹੈਗੀ ਆ ਜੀ, ਉਹ ਬਹੁਤ ਤੁਹਾਨੂੰ ਘੱਟ ਵੇਖਣ ਨੂੰ ਮਿਲੀ ਹੈ। ਐਂਡ ਜੇਕਰ ਆਪਾਂ ਕੰਪੀਟੀਸ਼ਨ ਦੀ ਗੱਲ ਕਰੀਏ ਤਾਂ ਪੰਜਾਬੀ ਐਂਡ ਐਸਐਸਟੀ ਦੇ ਵਿੱਚ ਕੰਪੀਟੀਸ਼ਨ ਵੀ ਤੁਹਾਨੂੰ ਜ਼ਿਆਦਾ ਵੇਖਣ ਨੂੰ ਮਿਲਦਾ ਆ, ਕਿਉਂਕਿ ਬੀਐਡ ਆਰਟਸ ਤੋਂ ਕਰਨ ਵਾਲੇ ਕਾਫੀ ਜ਼ਿਆਦਾ ਸਾਥੀ ਹੁੰਦੇ ਨੇ, ਸੋ ਉਹਨਾਂ ਵਿੱਚ ਨਿਰਾਸ਼ਾ ਵੇਖਣ ਨੂੰ ਮਿਲਦੀ ਹੈ। ਬਟ ਇਸ ਨਿਊਜ਼ ਤੋਂ ਬਾਅਦ ਮੈਨੂੰ ਲੱਗਦਾ ਇਹ ਤੁਹਾਡੇ ਲਈ ਬਹੁਤ ਹੀ ਵਧੀਆ ਨਿਊਜ਼ ਹੈਗੀ ਆ। ਮੈਂ ਇਹ ਨਹੀਂ ਕਹਿੰਦਾ ਜਿਹੜੀਆਂ master cadre ਦੀਆਂ ਪੋਸਟਾਂ ਨੇ, ਇਹਦੀ ਡੇਟ ਕਦੋਂ ਹੈਗੀ ਆ, ਕਦੋਂ ਪੋਸਟਾਂ ਆਉਣਗੀਆਂ, ਬਟ ਜਦੋਂ ਵੀ ਪੋਸਟਾਂ ਆਉਣਗੀਆਂ, ਉਹਦੇ ਵਿੱਚ ਜਿਹੜੀ ਪੰਜਾਬੀ ਪੋਸਟਾਂ ਦੀ ਗਿਣਤੀ ਹੈਗੀ ਆ ਜੀ, ਉਹ ਤੁਹਾਨੂੰ ਜ਼ਿਆਦਾ ਵੇਖਣ ਨੂੰ ਮਿਲ ਸਕਦੀ ਹੈ। ਜੇ ਤੁਸੀਂ ਮੈਨੂੰ ਪੁੱਛੋ ਕਿ ਸਰ, ਪੰਜਾਬ ਦੇ ਵਿੱਚ ਪੰਜਾਬੀ ਦੀਆਂ ਪੋਸਟਾਂ ਕਿੰਨੀਆਂ ਕੁ ਖਾਲੀ ਨੇ, ਵੈਸੇ ਤਾਂ ਬਹੁਤ ਜ਼ਿਆਦਾ ਖਾਲੀ ਨੇ, ਬਟ ਆਪਾਂ ਉਮੀਦ ਕਰ ਸਕਦੇ ਹਾਂ 800 ਪਲੱਸ ਜਿਹੜੀਆਂ ਪੋਸਟਾਂ ਨੇ ਜੀ, ਉਹ ਸਰਕਾਰ ਦੁਬਾਰਾ ਕੱਢੀਆਂ ਜਾਣ। ਇਹ ਮੇਰਾ ਅੰਦਾਜ਼ਾ ਆ, ਇਸ ਤੋਂ ਜ਼ਿਆਦਾ ਵੀ ਹੋ ਸਕਦੀਆਂ ਨੇ, ਕਿਉਂਕਿ ਜਦੋਂ ਮੈਂ ਨਿਗਾਹ ਮਾਰਦਾ ਆ, ਪੰਜਾਬੀ ਦੀਆਂ ਬਹੁਤ ਜ਼ਿਆਦਾ ਖਾਲੀ ਪੋਸਟਾਂ ਨੇ। ਸੋ ਘੱਟੋ ਘੱਟ 800 ਨਾਲੋਂ ਜ਼ਿਆਦਾ ਪੋਸਟਾਂ ਤੁਹਾਨੂੰ ਵੇਖਣ ਨੂੰ ਮਿਲ ਸਕਦੀਆਂ ਨੇ ਮੇਰੇ ਅਕੋਰਡਿੰਗ। ਨੋਟੀਫਿਕੇਸ਼ਨ ਦਾ ਤਾਂ ਚਲੋ ਕੋਈ ਪਤਾ ਨਹੀਂ, ਬਟ ਤੁਸੀਂ ਆਪਦੀ ਜਿਹੜੀ ਤਿਆਰੀ ਹੈਗੀ ਆ ਜੀ, ਉਹ ਪੂਰੀ ਰੱਖੋ। ਇਹੋ ਜਿਹੀਆਂ ਨਿਊਜ਼ ਸੁਣ ਕੇ ਕਿਤੇ ਨਾ ਕਿਤੇ ਥੋੜੀ ਬਹੁਤ ਹੋਪ ਮਿਲ ਜਾਂਦੀ ਹੈ, ਜਿਹਦੇ ਨਾਲ ਆਪਾਂ ਵਧੀਆ ਤਿਆਰੀ ਕਰ ਲੈਂਦੇ ਆ। ਐਂਡ ਤਿਆਰੀ ਕਰਦੇ ਟਾਈਮ ਇੱਕ ਗੱਲ ਹਮੇਸ਼ਾ ਦਿਮਾਗ ਵਿੱਚ ਯਾਦ ਰੱਖਣੀ ਹੈ ਕਿ ਇਹ ਮੇਰਾ ਆਖਰੀ ਅਤੇ ਲਾਸਟ ਮੌਕਾ ਆ। ਜਦੋਂ ਤੁਸੀਂ ਇਸ ਸੋਚ ਨਾਲ ਤਿਆਰੀ ਕਰੋਗੇ, ਤੁਹਾਡੇ ਸਫਲ ਹੋਣ ਦੇ ਜਿਹੜੇ ਚਾਂਸਸ ਨੇ ਜੀ, ਉਹ ਵੀ ਜ਼ਿਆਦਾ ਹੋਣਗੇ। ਬਾਕੀ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਿਉਂਕਿ ਅਸੀਂ ਇਸ ਤਰ੍ਹਾਂ ਦੀਆਂ ਇਨਫੋਰਮੇਟਿਵ ਐਂਡ ਇੰਟਰਸਟਿੰਗ ਵੀਡੀਓਜ਼ ਬਣਾਉਂਦੇ ਰਹਿੰਦੇ ਹਾਂ। Thank you so much for watching. God bless you all.